ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਤੇਈ ਅਗਸਤ ਦੋ ਹਜ਼ਾਰ ਪੱਚੀ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਡੈਮਾਂ ਦੀ, ਉਸ ਦੇ ਪਾਣੀ ਦੀ ਅਤੇ ਇਸ ਤੋਂ ਇਲਾਵਾ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਮੌਸਮ ਕੀ ਕਰਵਟ ਲਵੇਗਾ ਉਸ ਦੇ ਬਾਰੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਘੱਗਰ ਦਰਿਆ ਦੀ। ਅੱਜ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਛੇ ਵਜੇ ਗੁਲੇ ਚੀਕੇ ਪਾਣੀ ਸੀਗਾ ਤੇਈ ਹਜ਼ਾਰ ਪੰਜ ਸੌ ਕਿਊਸਿਕ ਅਤੇ ਖਨੌਰੀ ਸੀਗਾ ਉਨਾਹਠ ਸੌ ਪੰਜਾਹ ਕਿਊਸਿਕ ਅਤੇ ਚਾਂਦਪੁਰੇ ਆ ਕੇ ਇਹ ਸਤਾਈ ਸੌ ਪੰਜਾਹ ਕਿਊਸਿਕ ਰਹਿ ਜਾਂਦਾ ਹੈ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਪੌਂਗ ਡੈਮ ਦੀ, ਤਾਂ ਅੱਜ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਸੀ ਤੇਰਾਂ ਸੌ ਬਿਆਸੀ ਫੁੱਟ ਤੇ ਇਹਦੀ ਫੁੱਲ ਕਪੈਸਿਟੀ ਆਪਾਂ ਪਹਿਲਾਂ ਵੀ ਦੱਸਿਆ ਚੌਦਾਂ ਸੌ ਫੁੱਟ ਹੈ। ਤੇ ਜਿਹੜਾ ਪਾਣੀ ਪਿੱਛੋਂ ਆ ਰਿਹਾ ਉਹ ਪਚਵੰਜਾ ਹਜ਼ਾਰ ਸੱਤ ਸੌ ਕਿਊਸਿਕ ਆ ਰਿਹਾ ਤੇ ਬਾਹਰ ਜਿਹੜਾ ਪਾਣੀ ਜਾ ਰਿਹਾ ਉਹ ਪਚੱਤਰ ਹਜ਼ਾਰ ਕਿਊਸਿਕ ਜਾ ਰਿਹਾ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਭਾਖੜਾ ਦੇ ਡੈਮ ਦੀ, ਉਸੇ ਉਸਦੇ ਪਾਣੀ ਦੀ, ਤਾਂ ਅੱਜ ਉਸ ਦੇ ਵਿੱਚ ਪਾਣੀ ਦਾ ਪੱਧਰ ਹੈ ਸੋਲਾਂ ਸੌ ਚੌਂਹਠ ਫੁੱਟ ਅਤੇ ਇਸ ਦੀ ਆਪਾਂ ਪਹਿਲਾਂ ਵੀ ਦੱਸੀ ਵੀ ਫੁੱਲ ਕੰਪੈਸਿਟੀ ਹੈ ਸੋਲਾਂ ਸੌ ਪਚਾਸੀ ਫੁੱਟ ਤੇ ਜਿਹੜੀ ਪਾਣੀ ਦੀ ਆਮਦ ਹੈ ਉਹ ਹੈ ਤਰਵੰਜਾ ਸੌ ਪਚਾਨਵੇਂ ਕਿਊਸਿਕ ਅਤੇ ਜਿਹੜਾ ਪਾਣੀ ਦਾ ਨਿਕਾਸ ਹੈ ਉਹ ਹੈ ਪੰਤਾਲੀ ਹਜ਼ਾਰ ਸੱਤ ਸੌ ਕਿਊਸਿਕ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਮੌਸਮ ਦੀ, ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਕੀ ਕਰਵਟ ਲਵੇਗਾ, ਤਾਂ ਉਸ ਦੇ ਬਾਰੇ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੇਈ ਅਗਸਤ ਦੋ ਹਜ਼ਾਰ ਪੱਚੀ ਤੋਂ ਬਾਅਦ ਅੱਜ ਆਉਣ ਵਾਲੇ ਸੱਤ ਅੱਠ ਘੰਟਿਆਂ ਦੇ ਵਿੱਚ ਰਾਜਸਥਾਨ ਦੇ ਜ਼ਿਲ੍ਹੇ ਗੰਗਾਨਗਰ, ਹਨੂਮਾਨਗਰ, ਅਲਵਰ ਅਤੇ ਚੂਰੂ ਥਾਵਾਂ ਤੇ ਹਲਕੀ ਮੀਂਹ ਅਤੇ ਭਾਰੀ ਮੀਂਹ ਵੇਖਿਆ ਜਾ ਸਕਦਾ। ਹਰਿਆਣਾ ਦੇ ਜ਼ਿਲ੍ਹੇ ਸਿਰਸਾ, ਹਿਸਾਰ, ਫਤਿਹਾਬਾਦ ਭਾਰੀ ਮੀਂਹ ਦੇਖੇ ਜਾ ਸਕਦੇ। ਪੰਜਾਬ ਦੇ ਜ਼ਿਲ੍ਹੇ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਫਿਰੋਜ਼ਪੁਰ, ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਪੈ ਸਕਦਾ ਹੈ। ਇਸ ਤੋਂ ਇਲਾਵਾ ਅੱਜ ਤੋਂ ਲੈ ਕੇ ਅਠਾਈ ਉਨੱਤੀ ਤਰੀਕ ਤੱਕ ਪੰਜਾਬ ਦੇ ਵਿੱਚ ਮੀਂਹਾਂ ਦਾ ਜਿਹੜਾ ਦੌਰ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਆਉਣ ਵਾਲੇ ਪੂਰਾ ਇੱਕ ਹਫ਼ਤਾ ਜਿਹੜਾ ਹਿਮਾਚਲ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਹਲਕਾ ਕਿਤੇ ਭਾਰੀ ਉਹ ਮੀਂਹ ਪੈਂਦਾ ਰਹੇਗਾ।